ਸਾਂਝਾ ਹੋਰ ਮਜ਼ਬੂਤ ਹੋਵੇ। ਮੇਰੀ ਇਹੀ ਤੁਹਾਨੂੰ ਸਾਰਿਆਂ ਨੂੰ ਵਧਾਈ ਹੈ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਅੰਕਲ ਜੀ ਪਹੁੰਚੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੁਝਾਰ ਨਗਰ ਵੱਲੋਂ। ਤੇ ਚਾਰ ਜੋੜੇ, ਇਹ ਚਾਰੋਂ ਜੋੜੇ ਇੱਥੇ ਆ ਗਏ ਤੇ ਇੱਕ ਫੋਟੋ ਕਰਾ ਲਈ ਸਮਾਨ ਨਾਲ, ਫਿਰ ਆਪਾਂ ਆਨੰਦ ਕਾਰਜਾਂ ਵੱਲ ਜਾਣਾ ਹੈ। ਚਾਹੇ ਚਾਰ ਮੁੰਡੇ ਆ ਜਾਣ, ਚਾਰ ਜੋੜੇ ਆ, ਜੋੜੇ ਬੁਲਾ ਲਓ। ਭਾਜੂ ਜੀ, ਜੋੜੇ ਬੁਲਾ ਲਓ, ਜੋੜੇ ਕੇ ਫੋਟੋ ਕਰਾ ਲੈਣੀ। ਜਿਹੜਾ ਗੋਲਡ ਦਾ ਸਮਾਨ ਹੈ, ਉਹ ਮਾਨੇ ਤਨੇਜਾ ਜੀ ਨੇ ਪਾਣਾ, ਉੱਥੇ ਮੌਕੇ ਤੇ ਹੀ ਪਾ ਲੈਣਗੇ ਨਾ ਆਨੰਦ ਕਾਰਜ ਤੇ। ਤੇ ਜਿਹੜਾ ਉਹ ਸਮਾਨ ਅੰਕਲ ਜੀ ਨੇ ਭੇਜਿਆ, ਅੱਜ ਦਾ ਸਮਾਨ, ਰੋਟੀ ਪਾਣੀ ਦਾ ਖਰਚਾ ਜਿਹੜਾ, ਉਹ ਸਾਰਾ ਮੇਰੀ ਟੀਮ ਵੱਲੋਂ ਤੇ ਵਿੱਚ ਕੁਝ ਇੱਕ ਦੋ ਆਈਟਮਾਂ ਹੈ ਜਿਹੜੀਆਂ ਮੇਰੇ ਦੋਸਤਾਂ ਵੱਲੋਂ ਹੈ, ਤੇ ਜਿਹੜੇ ਬੈੱਡ, ਗੱਦੇ, ਅਲਮਾਰੀਆਂ, ਇਹ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਪਰਿਵਾਰ ਵੱਲੋਂ ਹੈ, ਤੇ ਗੋਲਡ ਸਾਰਾ ਮੇਰੇ ਦੋਸਤ ਮਾਨੇ ਤਨੇਜਾ ਤੇ ਉਹਨਾਂ ਨਾਲ ਆਏ ਰਿਸ਼ਵ ਜੀ, ਮਨੀਸ਼ਾ ਜੀ, ਤੇ ਜੋ ਰਾਸ਼ਨ 'ਚ ਜਿੰਨੇ ਪੈਸੇ ਲੱਗੇ ਆ, ਮੇਰਾ ਪਾਰਟਨਰ ਬੋਬੀ ਜੀ, ਤੇ ਬਾਕੀ ਮੇਰੀ ਟੀਮ ਹੈ ਸਾਰੀ। ਮੇਰੇ ਦੋਸਤ ਪਹੁੰਚੇ ਨਹੀਂ, ਉਹ ਹਮੇਸ਼ਾ ਲੇਟ ਹੀ ਪਹੁੰਚਦੇ ਆ। ਉਹ ਵਿਚਾਰੇ, ਉਹਨਾਂ ਦੀ ਜ਼ਿੰਦਗੀ 3 ਵਜੇ ਬਾਅਦ ਸ਼ੁਰੂ ਹੁੰਦੀ ਹੈ, ਉਹ ਆਪਾਂ ਪਹੁੰਚਣ ਵਾਲੇ ਆ। ਉਹਨਾਂ ਦਾ ਇੱਕ ਬੰਦਾ ਖਾਸ ਭਰਾ ਸਾਡਾ ਮੰਨਾ ਵੱਲ ਪਹੁੰਚ ਗਿਆ, ਤੇ ਬਾਈ ਸਾਡੀ ਇੱਕ ਟੀਮ ਹੈ ਯੂਥ, ਉਹਨਾਂ ਦਾ ਦਿਨ 3 ਕੁ ਵਜੇ ਸ਼ੁਰੂ ਹੁੰਦਾ, ਉਹ ਪਹੁੰਚਣ ਵਾਲੇ ਆ ਘੰਟੇ ਤੱਕ। ਆ ਜਾਓ ਇੱਕ ਵਾਰੀ ਜੋੜੇ ਸਾਰੇ ਯਾਰ। ਇੱਕ ਵਾਰ ਗੱਡੀ ਭੇਜ ਕੇ ਮੰਗਾ ਲਓ, ਇੱਕ ਗੱਡੀ ਭੇਜ ਕੇ ਨਾ ਕੁੜੀਆਂ ਬਿਠਾ ਲਓ ਗੱਡੀ 'ਚ, ਭੱਜ ਛੇਤੀ। ਪੂਰੇ ਮੁੰਡੇ ਕਿੰਨੇ ਆ? ਤੁਸੀਂ ਆ ਜਾਓ। ਜੇ ਮੁੰਡੇ, ਇਕੱਲੇ ਮੁੰਡੇ ਭੇਜ ਦਿਓ, ਕੁੜੀਆਂ ਨਾਲ ਬਾਅਦ ਚ ਉੱਥੇ ਗੁਰਦੁਆਰੇ ਫੋਟੋ।
कार्यक्रम को देखो, वो तुम्हारे लिए आए हैं, तुम्हारे लिए, तुम्हारी तरक्की के लिए, तुम्हारी बहबूदियत के लिए आए हैं। आप सब लोगों से गुजारिश।
ਸਰਦਾਰ ਬਲਬੀਰ ਸਿੰਘ ਸਿੱਧੂ, ਸਰਦਾਰ ਬਲਬੀਰ ਸਿੰਘ ਸਿੱਧੂ, ਜੀਤੀ ਸਿੱਧੂ, ਜੀਤੀ ਸਿੱਧੂ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਾਡਾ ਏਕਾ, ਸਾਡਾ ਇੱਕ। अब सलीम जी बोलेंगे। ਸਾਡੇ
साथियों, एक हमारा तो मैं बताना चाहता हूं कि ऐसा मंत्री हमने नहीं देखा जो लोगों के बीच में सरकार का खजाना ला के दे, तुम अपना काम करा लो। मैं आज सरदार बलबीर सिंह को इस बात के लिए बधाई देता हूं कि हमारे जुझार नगर में जो काम किया करने आए हैं कि दूल्हा दुल्हन को आशीर्वाद देने आए हैं। और ऐसी बारात हमने नहीं देखी। सामूहिक बारातें तो हमने बहुत सी देखी, लेकिन ऐसा इंतजाम जो हैप्पी भाई ने अपने साथियों के साथ मिलकर किया है कि जैसे हकीकत में ऐसी बारात जिसमें खाना भी है, कोल्ड ड्रिंक भी पीना है, पकौड़े भी है, खाना भी है, सब कुछ है और दहेज भी है। ऐसा नहीं कि सिर्फ फॉर्मेलिटी पूरी की गई हो बाकायदा। साहब, मैं यहाँ पंचायत में सबकी तरफ से एक वचन देता हूँ कि आने वाले चुनाव में आपके वोटों के अलावा यहाँ दूसरे वोट नहीं निकलेंगे। कोई धोखे से दूसरा वोट पड़ जाए, लेकिन अब की आने ये देखिए, सरदार बलबीर सिंह जी जोड़ों को क्या नाम सामान सौंपते हुए सरदार बलबीर सिंह। कितना शुभ अवसर है कि सरदार बलबीर सिंह लड़का लड़की को आशीर्वाद दे रहे हैं। आप सब लोगों के लिए हैप्पी ने अपने साथियों के साथ, सरदार बलबीर सिंह के साथियों ने ये सारे सामान को उठा के यहाँ सजाया और इस शादी को संपन्न किया। ऐसी कोई अपनी बारात में भी ऐसा नहीं करता जितना इन्होंने इन बच्चों की शादी के इंतजाम, शादी में जो इंतजाम किया है, इनके लिए धन्यवाद है।
ਸਿੱਧੂ ਸਾਹਿਬ, ਦੋ ਸ਼ਬਦ ਆ ਦਿਓ ਅੱਜ ਦੇ ਇਵੈਂਟ ਤੇ, ਕੀ ਕਹੋਗੇ ਜੀ?
ਅੱਜ ਬੜਾ ਇੱਕ
अब ये फोटो मोहम्मद सलीम खान का मेयर साहब के
ਪਰਿਵਾਰ ਸੀ, ਜਿਨ੍ਹਾਂ ਦਾ ਇੱਕ ਆਪਣੇ ਆਪ ਨੂੰ ਮਹਿਸੂਸ ਕਰਦੇ ਕਿ ਅਸੀਂ ਜਿਹੜਾ ਸਾਡਾ ਸਿੱਖ ਧਰਮ ਹੈ, ਸੋ ਭਵਨ ਦਾ ਜਿਵੇਂ ਰੁਝਾਨ ਗੁਰੂ ਨਾਨਕ ਦੇਵ ਜੀ ਦੀ ਜੋ ਫਿਲਾਸਫੀ ਹੈ, ਉਹਦੇ ਪਹਿਰਾ ਦਿੰਦੇ ਹੋਏ ਕਿ ਵੀ ਜਿਹੜੀ ਧੀ ਹੈ, ਉਹ ਸਾਰੇ ਧੀਆਂ ਸਾਡੀ ਸਾਂਝੀਆਂ ਹੁੰਦੀਆਂ ਨੇ। ਤੇ ਅੱਜ ਸਾਡੇ ਇਸ ਜੁਝਾਰ ਨਗਰ ਦੇ ਵਿੱਚ ਅਸੀਂ ਜਿਹੜੇ ਚਾਰ ਬੇਟੀਆਂ ਨੇ ਜਿਹੜੀ ਸੰਯੁਕਤ ਵਿਆਹ ਹੋ ਰਹੇ ਨੇ, ਬਹੁਤ ਹੀ ਅੱਛਾ ਉਪਰਾਲਾ ਹੈ ਸਾਡੇ ਸੰਸਥਾ ਵੱਲੋਂ ਇੱਥੋਂ, ਪਲੱਸ ਸਾਡੇ ਸਾਰੇ ਸਾਥੀਆਂ ਵੱਲੋਂ। ਤੇ ਇਹ ਚੀਜ਼ ਜਿਹੜੀ ਹੈਗੀ ਆ, ਇਹ ਜਿਹੜਾ ਖਾਸ ਕਰਕੇ ਛੋਟੇ ਪਰਿਵਾਰਾਂ ਵਾਸਤੇ ਬਹੁਤ ਲਾਹੇਵੰਦ ਹੈ। ਤੇ ਜੋ ਜਿਹੜਾ ਲੋਕਾਂ ਦਾ, ਆਮ ਲੋਕਾਂ ਅਸਮਰਥ ਹੁੰਦਾ ਆਪਣੇ ਬੇਟੇ ਦੇ ਚੰਗੇ ਵਿਆਹ ਕਰਨ ਤੋਂ, ਉਹਨਾਂ ਬੱਚਿਆਂ ਨੂੰ ਇੱਕ ਅੱਛਾ ਮੌਕਾ ਮਿਲਦਾ ਤੇ ਇੱਕ ਅੱਛਾ ਜਿਹੜਾ ਉਹਦਾ ਫਿਊਚਰ ਸਟਾਰਟ ਹੁੰਦਾ। ਤੇ ਮੈਂ ਸਮੁੱਚੇ ਪਰਿਵਾਰਾਂ ਨੂੰ
सोनू सरपंच को हमारे हैप्पी भाई बार बार याद कर रहे हैं।
ਅੱਜ ਅਸੀਂ ਜੁਝਾਰ ਨਗਰ ਵਿੱਚ ਆਏ ਹਾਂ। ਇੱਥੇ ਜੋ ਲੋੜਵੰਦ ਪਰਿਵਾਰ ਸੀਗੇ, ਉਹ ਕਰੀਬ ਚਾਰ ਜੋੜਿਆਂ ਦਾ ਅੱਜ ਅਸੀਂ ਜਿਹੜਾ ਹੈਗਾ ਇੱਥੇ ਵਿਆਹ ਦਾ ਪ੍ਰੋਗਰਾਮ ਕੀਤਾ ਹੈਗਾ। ਔਰ ਹੈਪੀ ਮਲਕ ਜੀ ਜੋ ਛੋਟੇ ਵੀਰ ਨੇ ਮੇਰੇ, ਖਾਸ ਕਰਕੇ ਉਹਨਾਂ ਦਾ ਯੋਗਦਾਨ ਹੈ। ਔਰ ਉਹਨਾਂ ਨੇ ਕਿਹਾ ਸੀਗਾ ਕਿ ਬਾਈ ਜੀ, ਆਪਾਂ ਇਕੱਠੇ ਹੋ ਕੇ ਜਿਹੜਾ ਹੈਗਾ ਇਹ ਕੰਮ ਕਰਨਾ ਹੈ। ਸੋ ਅਸੀਂ ਅੱਜ ਸਾਰਾ ਜੋ ਪ੍ਰਬੰਧ, ਹੁਣ ਆਨੰਦ ਕਾਰਜ ਹੋਣ ਜਾ ਰਹੇ ਨੇ, ਤੋਂ ਲੰਗਰ ਪਾਣੀ ਸਾਰਿਆਂ ਨੇ ਛਕ ਲਿਆ ਤੇ ਹੁਣ ਅਸੀਂ ਜਿਹੜਾ ਅੱਜ ਹੈਗਾ ਉਹ ਪ੍ਰੋਗਰਾਮ ਨੇਪਰੇ ਚਾੜ੍ਹਨ ਜਾ ਰਹੇ ਹਾਂ ਤੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਤੇ ਮੈਂ ਸਮਝਦਾ ਕਿ ਜੋ ਹੈਪੀ ਮਲਕ ਵੱਲੋਂ, ਸਾਡੇ ਵੱਲੋਂ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਆ ਕਿ ਕਿਸੇ ਨਾ ਕਿਸੇ ਗਰੀਬ ਦੀ ਮਦਦ ਕੀਤੀ ਜਾਵੇ ਔਰ ਜੋ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਸਾਡੇ ਕੋਲੇ ਕਿਸੇ ਚੀਜ਼ ਦੀ ਕਮੀ ਆ। ਸੋ ਅਸੀਂ ਵੱਡਾ ਟੈਂਟ ਲਾ ਕੇ, ਵੱਡਾ ਪ੍ਰਬੰਧ ਕਰਕੇ, ਮਤਲਬ ਖਾਣ ਪੀਣ ਦਾ ਚੰਗਾ ਪ੍ਰਬੰਧ ਕਰਕੇ ਔਰ ਜੋ ਜ਼ਰੂਰਤ ਡੇਲੀ ਲੋੜਾਂ ਨੇ ਸਾਡੀਆਂ, ਉਹ ਵੀ ਸਮਾਨ ਦੇ ਕੇ ਅਸੀਂ ਅੱਜ ਜਿਹੜਾ ਹੈਗਾ ਪ੍ਰੋਗਰਾਮ ਕੀਤਾ। ਸੋ ਅਸੀਂ ਅੱਜ ਜਿਹੜਾ ਪ੍ਰੋਗਰਾਮ ਨੇਪਰੇ ਚੜ੍ਹਨ ਜਾ ਰਹੇ ਹਾਂ।
ਮਲਿਕ ਜੀ, ਕਹਿਣਾ ਕੁਝ ਹੈਪੀ?
ਅੱਜ ਅਸੀਂ ਉਰੇ ਚਾਰ ਭੈਣਾਂ ਦੇ ਵਿਆਹ ਕਰੇ ਲੋੜਵੰਦਾਂ ਦੇ, ਜੋ ਕਿ ਮੇਰੇ ਉੱਪਰ ਸ਼ੁਰੂ ਤੋਂ ਆਸ਼ੀਰਵਾਦ ਜੀਤੀ ਸਿੱਧੂ ਤੇ ਬਲਬੀਰ ਸਿੱਧੂ ਦਾ ਮੇਰੇ ਉੱਪਰ ਸ਼ੁਰੂ ਤੋਂ ਆਸ਼ੀਰਵਾਦ ਰਿਹਾ ਤੇ ਮੈਂ ਉਹਨਾਂ ਦੇ ਆਸ਼ੀਰਵਾਦ ਨਾਲ ਜੋ ਆਪਣੀ ਕਮਾਈ ਚੋਂ ਦਸਵੰਧ ਕੱਢੀ ਆ ਮੈਂ, ਮੇਰੀ ਟੀਮ ਨੇ, ਤੇ 50% ਸਾਰੀ ਟੀਮ ਨੇ ਕਰਿਆ ਤੇ 50% ਜੋ ਵੀ ਖਰਚਾ ਆਇਆ ਸਰਦਾਰ ਬਲਬੀਰ ਸਿੰਘ ਸਿੱਧੂ ਤੇ ਜੀਤੀ ਸਿੱਧੂ ਨੇ ਦਿਆ ਸਾਨੂੰ, ਤੇ ਅਸੀਂ ਚਾਰ ਕੁੜੀਆਂ ਦੇ ਲੋੜਵੰਦ ਦੇ ਵਿਆਹ ਕਰਤੇ।
ਕਿਹੜੇ ਕਿਹੜੇ ਸਾਥੀ ਤੁਹਾਡੇ?
ਮੇਰੇ ਨਾਲ ਮੇਰੀ ਟੀਮ ਹੈ, ਨਾਮ ਜੇ ਇੱਕ ਦਾ ਵੀ ਨਾਮ ਰਹਿ ਗਿਆ ਤਾਂ ਦੂਜਾ ਬੰਦਾ ਰੁੱਠ ਜਾਂਦਾ। ਪਰ ਜੋ ਵੀ ਖਰਚਾ ਆਇਆ ਅੱਧਾ ਅਸੀਂ ਕਰਿਆ ਤੇ ਅੱਧਾ ਦੋਵਾਂ ਭਰਾਵਾਂ ਨੇ, ਸਰਦਾਰ ਬਲਬੀਰ ਸਿੰਘ ਸਿੱਧੂ ਤੇ ਜੀਤੀ ਸਿੱਧੂ ਜੀ ਨੇ।
ਕੀ ਕੀ ਸਮਾਨ ਦਿੱਤਾ?
ਅਸੀਂ ਇਹਨਾਂ ਨੂੰ ਕੰਨਾਂ ਦੀ ਬਾਲੀਆਂ ਤੇ ਕੋਕਾ, ਝਾਂਜਰਾਂ ਤੇ ਬੈੱਡ, ਅਲਮਾਰੀ, ਪੱਖੇ, ਭਾਂਡੇ, ਸੂਟ, ਸਾਰਾ ਸਮਾਨ।
ਆਪਣੀ ਭੈਣਾਂ ਵਾਂਗ ਪੂਰਾ ਸਤਿਕਾਰ।
ਹਾਂ, ਜੋ ਵੀ ਮਤਲਬ ਅਸੀਂ ਆਪਣੇ ਘਰ 'ਚ ਪ੍ਰੋਗਰਾਮ ਕਰਦੇ ਹਾਂ, ਸਾਫ ਸੁਥਰਾ ਵੱਧ ਚੜ੍ਹ ਕੇ, ਐਦਾਂ ਹੀ ਇੱਥੇ ਕਰਿਆ, ਵੱਧ ਚੜ੍ਹ ਕੇ ਲੋਕਾਂ ਦੀ ਤਰ੍ਹਾਂ ਅਸੀਂ ਸਿਰਫ ਕੋਈ ਟਾਈਮ ਪਾਸ ਨਹੀਂ ਕਰਿਆ ਵੀ ਮਾੜਾ ਮੋਟਾ ਕਰਤਾ ਤੇ ਨਾਮ ਕਰ ਲਿਆ।
ਮਤਲਬ ਪੂਰਾ ਮਾਣ ਸਤਿਕਾਰ ਦਿਆ ਕੁੜੀ।
ਪੂਰਾ ਮਾਣ ਸਤਿਕਾਰ, ਕੋਈ ਰੋਡਾਂ ਪਰ ਅਸੀਂ ਬੋਰਡ ਨਹੀਂ ਲਾਏ, ਕੋਈ ਅਸੀਂ ਪਰਚੀਆਂ ਨਹੀਂ ਕੱਟੀਆਂ। ਅਸੀਂ ਆਪਣੀ ਕਮਾਈ ਚੋਂ, ਮੇਰੀ ਟੀਮ ਤੇ ਸਾਡੇ ਸਾਬਕਾ ਐਮਐਲਏ ਸਰਦਾਰ ਬਲਬੀਰ ਸਿੰਘ ਸਿੱਧੂ ਤੇ ਮੌਕੇ ਦੇ ਮੇਅਰ ਜੀਤੀ ਸਿੱਧੂ ਜੀ ਨੇ ਸਾਡਾ ਸਾਥ ਦਿਆ ਤੇ ਚਾਰ ਭੈਣਾਂ ਦਾ ਵਿਆਹ ਹੋ ਗਿਆ।
ਕੋਈ ਸੰਦੇਸ਼?
ਸੰਦੇਸ਼ ਇਹ ਦੇਣਾ ਚਾਹੂੰਗਾ ਵੀ ਜਿਹਨਾਂ ਲੋਕਾਂ ਕੋਲ ਚਾਰ ਪੈਸੇ, ਕਾਰੋਬਾਰ ਚੰਗਾ ਏ, ਉਹ ਲੋਕਾਂ ਨੂੰ, ਗਰੀਬ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਆ। ਤੇ ਖਾਸ ਕਰਕੇ ਜੇ ਤੁਹਾਡੇ ਨਾਲ ਇਦਾਂ ਦੇ ਲੀਡਰ ਹੋਣ ਜਿਨ੍ਹਾਂ ਦਾ ਸ਼ੌਂਕ ਹੈ ਕੰਮ ਕਰਨਾ, ਲੋਕਾਂ ਦੀ ਹੈਲਪ ਕਰਨਾ, ਫਿਰ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ।
ਠਾਠਾਂ ਮਾਰਦਾ ਇਕੱਠ, ਕੀ ਕਹੋਗੇ?
ਜਿਹੜਾ ਇਕੱਠ ਹੈ, ਇਹ ਮੇਰੇ ਨਾਲ ਤਾਂ 10% ਲੋਕ ਨੇ ਜਿਹੜੇ ਮੇਰਾ ਭਾਈਚਾਰਾ ਹੈ, ਪਰ 90% ਲੋਕ ਇਹ ਸਰਦਾਰ ਬਲਬੀਰ ਸਿੰਘ ਸਿੱਧੂ, ਜੀਤੀ ਸਿੱਧੂ ਨਾਲ ਹੈ, ਜਿਹੜੇ ਉਹਨਾਂ ਦੇ ਇੱਕ ਸੰਦੇਸ਼ ਤੇ ਹਰ ਜਗ੍ਹਾ ਪਹੁੰਚਦੇ ਨੇ।
ਹਰ ਧਰਮ ਦੇ ਬੰਦੇ ਆਏ।
ਪੂਰੇ ਚਾਰੋਂ ਧਰਮਾਂ ਦੇ ਬੰਦੇ ਪਹੁੰਚੇ ਨੇ ਤੇ ਅਗਲੇ ਸਾਲ ਅਸੀਂ 21 ਕੁੜੀਆਂ ਦਾ ਵਿਆਹ ਕਰਾਂਗੇ ਤੇ ਆਪਣੀ ਕਮਾਈ ਚੋਂ।